क्योंकि मेरी प्लेट इस कलर ਦੀ मैंने डिज़ाइन करी है, ਇਸ ਕਰਕੇ ਫਿਰ मैंने इसी ਕਲਰ ਦਾ ਕਰਵਾ ਲਿਆ।
ਐਤਕੀ ਇਹ ਨਵੇਂ ਡਿਜ਼ਾਈਨ ਦੇ ਆਏ ਆ ਜੀ ਸਾਰੇ ਕਰਵੇ, ਨਾਲੇ ਆਹ ਛਾਲਣੀਆਂ ਵੀ ਨਵੇਂ ਡਿਜ਼ਾਈਨ ਦੀਆਂ ਗੋਟਾ ਲਗਾ ਕੇ ਤਿਆਰ ਕੀਤੀਆਂ ਹੋਈਆਂ।
ਫਿਰ ਵੀ ਆਪਾਂ ਕਹਾਂਗੇ ਆਪਣੀ ਜਿਹੜੀ ਪੌਰਾਣਿਕ ਹੈਗੀ ਆ, ਉਹਨੂੰ ਜ਼ਿਆਦਾ ਮਹੱਤਵ ਦੇਣ।
ਪੁਰਾਣੀ ਮਹੱਤਵ ਦੇ ਨਾਲ ਔਰ ਵਿਧੀ ਨਾਲ ਰੱਖਿਆ ਗਿਆ ਵਰਤੀ ਵਰਤ।
ਵਰਤ ਹੈ, ਹਾਂਜੀ।
ਤਿਆਰੀ ਤਾਂ ਜੋ ਮਤਲਬ ਹਮੇਸ਼ਾ ਤੋਂ ਚੱਲਦਾ ਆ ਰਿਹਾ, ਵਹੀ ਚੀਜ਼ ਆ। ਹੁਣ ਜਿਸ ਤਰ੍ਹਾਂ ਕਰਵੇ ਲੈਣ ਆਏ ਆ, ਹੁਣ ਕਰਵੇ ਹੋਰ ਬਹੁਤ ਤਰ੍ਹਾਂ ਦੇ ਚੱਲ ਗਏ, ਸਿਲਵਰ, ਗੋਲਡਨ, ਲੇਕਿਨ ਮੈਂ ਰੈੱਡ ਹੀ ਲਿੱਤੇ ਕਿਉਂਕਿ ਰੈੱਡ ਹੀ ਜੋ ਹੈ ਉਹ ਟ੍ਰੈਡੀਸ਼ਨਲ ਤੌਰ 'ਤੇ ਹਮੇਸ਼ਾ ਯੂਜ਼ ਹੁੰਦਾ ਹੈ।
ਅਸੀਂ ਵੀ ਉਹਨਾਂ ਨਾਲ ਹੀ ਰਲ ਗਏ ਆ ਤਾਂ ਸਾਡੀ ਸੰਸਕ੍ਰਿਤੀ ਦਾ ਪਤਾ ਕਿੱਦਾਂ ਲੱਗੇਗਾ?
ਬਿਲਕੁਲ, ਅੱਜ ਦਾ ਮਹੱਤਵ ਕੀ ਹੈ ਉਹ ਪਤਾ ਹੋਣਾ ਚਾਹੀਦਾ।
ਅੱਜ ਕੱਲ੍ਹ ਦਾ ਮਹੱਤਵ ਕੀ ਹੈ ਕਿ ਅਸੀਂ ਕਿੱਦਾਂ, ਕਿਸ ਲਈ ਅਸੀਂ ਵਰਤ ਰੱਖਦੇ ਹਾਂ।
ਉਹੀ ਚੀਜ਼ ਆ ਗਈ ਕਿ ਸੋਸ਼ਲ ਮੀਡੀਆ ਨੂੰ ਲੈ ਕੇ, ਜਿਸ ਤਰ੍ਹਾਂ ਸੋਸ਼ਲ ਮੀਡੀਆ 'ਚ ਅੱਜ ਕੱਲ੍ਹ ਚੱਲ ਰਿਹਾ ਕਿ ਜਗ੍ਹਾ ਜਗ੍ਹਾ ਪਾਰਟੀਜ਼ ਹੁੰਦੀਆਂ ਕਰਵਾ ਦੀਆਂ, ਹੋਰ ਉਸ ਚੀਜ਼ ਨੂੰ ਲੈ ਕੇ ਅੱਜ ਕੱਲ੍ਹ ਦੇ ਬੱਚੇ ਥੋੜ੍ਹੇ ਜ਼ਿਆਦਾ ਉਸ ਵੱਲ ਜਾਂਦੇ ਹੈ।
खरीदारी आज करवा, मट्ठियाँ, सारी थाली, छालनी भी सब कुछ लेके जाते।
वो सीख लगा के उसमें पूजा करते हैं और चलनी से चांद को देख के अर्घ देते हैं।
ਸੁਹਾਗਣਾ ਦਾ ਤਿਉਹਾਰ ਹੈ ਔਰ ਇੱਥੇ ਖਰੀਦਦਾਰੀ ਜਿਹੜੀ ਹੈ ਸਮਾਨ ਦੀ ਕੀਤੀ ਹੈ ਕਿਉਂਕਿ Karwachauth ਦਾ ਵਰਤ ਹੈ। क्या क्या खरीदारी किया आपने?
का बोली, हमको तो ये नहीं पता।
क्या क्या, कौन कौन सा चीज लिया है?
देखो, सामान ले हन, फोटो ले हन, चलनी ले हन, करवा लिए।
अच्छा, इसका क्या महत्व है, ये क्यों लिया है?
इसी के है, इसी करवा में लगती है।
अच्छा।
हाँ।
और छन्नी और फैंसी है ना?
फैंसी वाली ज़्यादा बिक रही है। हाँ जी।
जिस पर गोटे वगैरह।
गोटे लगे हुए है, वो भी ज़्यादा बिक रही है।
ਸੁਹਾਗਣਾ ਦਾ ਤਿਉਹਾਰ Karwachauth ਔਰ ਅੱਜ ਇੱਥੇ ਦੇਖ ਸਕਦੇ ਹੋ ਕਿ ਖਾਸ ਕਰਕੇ ਸੁਹਾਗਣਾ ਜਿਹੜੀਆਂ ਨੇ ਆਪਣੇ ਸੁਹਾਗ ਦਾ ਸਮਾਨ ਖਰੀਦਣ ਲਈ ਬਾਜ਼ਾਰ ਪਹੁੰਚੀਆਂ ਨੇ, ਜਿੱਥੇ ਕਰਵੇ ਦਾ ਵਿਸ਼ੇਸ਼ ਮਹੱਤਵ ਹੈ ਔਰ Karwachauth ਦਾ ਵਰਤ ਵੀ ਜਿਹੜਾ ਕਰਵੇ ਤੋਂ ਬਿਨਾਂ ਅਧੂਰਾ ਹੈ। ਔਰ ਇੱਥੇ ਅਲੱਗ-ਅਲੱਗ ਡਿਜ਼ਾਈਨ ਦੇ ਕਈ ਜਿਹੜੇ ਨੇ ਕਰਵੇ ਮੌਜੂਦ ਹੈ ਔਰ Karwachauth ਦੇ ਵਿੱਚ ਲੱਗਣ ਵਾਲੇ ਸਾਰੇ ਸਮਾਨ ਦੀ ਇੱਥੇ ਜਿਹੜੀ ਹੈ ਵਿਕਰੀ ਕੀਤੀ ਜਾ ਰਹੀ ਹੈ। ਔਰ ਜਿਹੜੀਆਂ ਸੁਹਾਗਣਾ ਨੇ, ਵਿਆਹਤਾ ਔਰਤਾਂ ਨੇ, ਇਹ ਜਿਹੜੀ ਸਮੱਗਰੀ ਹੈ, ਚਾਹੇ ਉਹ ਕਰਵਾ ਹੋਵੇ, ਛੰਨਣੀ ਹੋਵੇ, ਉਹਨਾਂ ਸਾਰੀਆਂ ਚੀਜ਼ਾਂ ਦੀ ਖਰੀਦਦਾਰੀ ਜਿਹੜੀਆਂ ਨੇ ਕਰ ਰਹੀਆਂ ਨੇ। ਇੱਥੇ ਖਰੀਦਦਾਰੀ ਜਿਹੜੀ ਕੀਤੀ ਜਾ ਰਹੀ ਹੈ। ਮੈਮ, ਇੱਕ ਮਿੰਟ ਪਲੀਜ਼। ਖਰੀਦਦਾਰੀ ਜਿਹੜੇ ਲਗਾਤਾਰ ਚੱਲ ਰਹੀ ਹੈਗੀ ਹੈ। ਸੋਹਣੇ ਸੋਹਣੇ ਕਰਵੇ ਇੱਥੇ ਪਏ ਨੇ ਔਰ ਦੀਵੇ, ਕਰਵੇ, ਛੰਨਣੀਆਂ ਦੀ ਖਾਸ ਖਰੀਦਦਾਰੀ ਜਿਹੜੀ ਹੈ ਕੀਤੀ ਜਾ ਰਹੀ ਹੈ।
ਮੈਮ, ਇੱਕ ਮਿੰਟ ਪਲੀਜ਼, ਕੀ ਕਿਹੜੇ ਕਿਹੜੇ ਸਮਾਨ ਦੀ ਅੱਜ ਜਿਹੜੀ ਹੈ ਖਰੀਦਦਾਰੀ ਕੀਤੀ ਹੈਗੀ ਹੈ?
ਕਰਵਾ, ਦੀਵੇ ਔਰ ਪਲੇਟ ਹੁੰਦੀ ਹੈ ਜਿਹੜੀ, ਫਰੂਟਸ ਵਗੈਰਾ, ਮਠਿਆਈ, ਸਭ ਕੁਛ।
ਹਾਂ, ਬਿਲਕੁਲ। ਅੱਛਾ, ਕਰਵਾ, ਮਿੱਟੀ ਦੇ ਕਰਵੇ ਤੋਂ ਬਿਨਾ ਹੈ ਨਾ ਅਧੂਰਾ ਰਹਿ ਜਾਂਦਾ ਤਿਉਹਾਰ, ਔਰ ਛੰਨਣੀ, ਬਹੁਤ ਸਾਰੇ ਡਿਜ਼ਾਈਨ ਹੈ। ਕਿਸ ਤਰ੍ਹਾਂ ਦਾ ਕਰਵਾ ਅਗਰ ਦਿਖਾਣਾ ਚਾਹੋ ਤੁਸੀਂ ਪਸੰਦ ਕੀਤਾ?
ਇਹ ਵਾਲਾ, ਕਿਉਂਕਿ ਮੇਰੀ ਪਲੇਟ ਇਸ ਕਲਰ ਦੀ ਮੈंने ਡਿਜ਼ਾਈਨ ਕਰੀ ਹੈ, ਇਸ ਕਰਕੇ ਫਿਰ ਮੈंने ਇਸੀ ਕਲਰ ਦਾ ਕਰਵਾ ਲਿਆ।
ਹਾਂ, ਬਿਲਕੁਲ। ਅੱਛਾ, ਹੁਣ Karwachauth ਵੀ ਡਿਜ਼ਾਈਨਰ ਹੋ ਗਿਆ ਹੈ ਨਾ, ਅਸੀਂ ਡਿਜ਼ਾਈਨਰ ਪਲੇਟਾਂ ਵੀ ਦੇਖੀਆਂ।
ਹਾਂਜੀ।
ਅੱਛਾ, ਉਹਦੇ ਨਾਲ ਹੀ ਮੈਚ ਕਰਦਾ ਸਾਰਾ ਸਮਾਨ ਰਹੇਗਾ ਜੀ?
ਹਾਂਜੀ।
ਬਿਲਕੁਲ। ਅੱਛਾ, ਛੰਨਣੀ ਵੀ ਕਿਆ ਉਸੇ ਤਰ੍ਹਾਂ ਦੀ ਰਹੇਗੀ?
ਹਾਂਜੀ, ਉਹ ਮੈंने ਖੁਦ ਆਪਣੀ ਡਿਜ਼ਾਈਨ ਕਰੀ ਹੋਈ ਹੈ।
ਅੱਛਾ, ਤੁਸੀਂ ਖੁਦ ਡਿਜ਼ਾਈਨਰ ਹੋ?
ਡਿਜ਼ਾਈਨਰ ਕਰੀ ਹੋਈ ਹੈ ਆਪਣੀ ਖੁਦ।
ਬਿਲਕੁਲ।
ਹਾਂਜੀ।
ਅੱਛਾ, ਕੀ ਖਾਸ, ਕੀ ਸਪੈਸ਼ਲ ਕੀ ਰਹੇਗਾ ਅੱਜ ਦੇ ਦਿਨ ਔਰ ਕਿੰਨੇ ਕੁ ਵਜੇ ਪੂਜਾ ਵਰਤ ਜਿਹੜੀ ਹੋਏਗੀ?
ਪੂਜਾ ਸ਼ਾਮੀ 4 ਵਜੇ ਹੁੰਦੀ ਹੈ। 4 ਵਜੇ ਕਥਾ ਸੁਣ ਕੇ ਥੋੜ੍ਹਾ ਆਪਣਾ, ਮਤਲਬ ਕਿ ਜਿਹਨੇ ਕੁਝ ਖਾਣਾ ਹੁੰਦਾ ਹੈ, ਚਾਹ ਵਗੈਰਾ, ਉਹ ਪੀ ਸਕਦੇ ਹੈ।
ਹਾਂ,
ਬਾਕੀ ਰਾਤ ਨੂੰ ਤਾਂ ਵਰਤ ਖੋਲ੍ਹਣਾ ਹੀ ਹੁੰਦਾ ਚੰਦਰਮਾ ਦੇਖ ਕੇ।
ਬਿਲਕੁਲ।
ਔਰ
ਅੱਛਾ, ਜਿਨ੍ਹਾਂ ਦਾ ਅੱਜ ਪਹਿਲਾ ਵਰਤ ਹੈ ਮੈਮ, ਉਹਨਾਂ ਨੂੰ ਕੀ ਸੁਜੈਸਟ ਕਰਨਾ ਚਾਹੋਗੇ? ਕਿਉਂਕਿ ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਨੇ ਨਾ ਪਹਿਲੀ ਵਾਰ ਵਰਤ ਰੱਖ ਰਹੀਆਂ ਨੇ, ਨਹੀਂ ਉਹਨਾਂ ਨੂੰ ਐਕਸਪੀਰੀਅੰਸ ਹੁੰਦਾ, ਤਾਂ ਕੋਈ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋਗੇ?
ਮੇਰਾ ਤਾਂ ਇਹ ਐਕਸਪੀਰੀਅੰਸ ਹੈ ਵੀ ਆਪਣੀ ਪੂਰੀ ਮਨ ਔਰ ਸ਼ਰਧਾ ਨਾਲ ਆਪਣਾ ਵਰਤ ਰੱਖਣਾ ਚਾਹੀਦਾ ਹੈ। ਅਗਰ ਨਹੀਂ ਰੱਖਿਆ ਜਾ ਰਿਹਾ ਕਿਸੇ ਕੋਲੋਂ ਤਾਂ ਕੋਈ ਕੰਪਲਸਰ ਨਹੀਂ ਹੁੰਦਾ, ਬਟ ਫਿਰ ਵੀ ਅਗਰ ਤੁਸੀਂ ਰੱਖ ਸਕਦੇ ਹੋ ਤਾਂ ਰੱਖ ਸਕਦੇ ਹੋ, ਵਧੀਆ ਗੱਲ।
ਬਿਲਕੁਲ, ਸ਼ਰਧਾ ਯਾਨੀ ਕਿ ਜ਼ਰੂਰੀ ਹੈ।
ਸ਼ਰਧਾ ਜ਼ਰੂਰੀ ਹੈ ਇਹਦੇ 'ਚ।
ਬਿਲਕੁਲ, ਸ਼ਰਧਾ ਜ਼ਰੂਰੀ ਹੈ। ਔਰ ਇੱਥੇ ਮੈਮ ਜਿਹੜੇ ਖਰੀਦਦਾਰੀ ਕਰ ਰਹੇ ਔਰ ਸਭ ਤੋਂ ਖੂਬਸੂਰਤ ਮੈਸੇਜ ਦਿੱਤਾ ਹੈ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦਾ ਅੱਜ ਪਹਿਲਾ ਵਰਤ ਹੈ ਕਿ ਸ਼ਰਧਾ ਔਰ ਮਨ ਦੇ ਨਾਲ ਜਿਹੜਾ ਆਪਣਾ ਵਰਤ ਰੱਖੋ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਬੇਹੱਦ ਖੂਬਸੂਰਤ Karwachauth ਲਈ ਕਰਵੇ, ਜਾਲੀਆਂ ਔਰ ਫੋਟੋਆਂ ਜਿਹਦਾ ਵੀ ਮਹੱਤਵ ਹੈ, ਦੀਏ, ਇਹ ਸਾਰੀਆਂ ਚੀਜ਼ਾਂ ਇੱਥੇ ਮੌਜੂਦ ਨੇ। ਔਰ ਇਸ ਤਿਉਹਾਰ ਦੀ ਇਹੀ ਖੂਬਸੂਰਤੀ ਹੈ Karwachauth ਦੇ ਉੱਤੇ ਕਿ ਮਹਿਲਾਵਾਂ ਜਿਹੜੀਆਂ ਨੇ ਆਪਣੇ ਪਤੀ ਦੀ ਲੰਬੀ ਉਮਰ ਲਈ ਇਹ ਵਰਤ ਰੱਖਦੀਆਂ ਨੇ। Karwachauth ਦੇ ਤਿਉਹਾਰ ਦੇ ਉੱਤੇ ਕਰਵਿਆਂ ਦਾ ਵਿਸ਼ੇਸ਼ ਮਹੱਤਵ ਹੈ ਔਰ ਦੁਕਾਨਦਾਰਾਂ ਵੱਲੋਂ ਵੀ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਗਿਆ ਹੈਗਾ। ਦੁਕਾਨਦਾਰ ਸਾਡੇ ਨਾਲ ਮੌਜੂਦ ਹੈ। ਵੀਰੇ ਜੀ, ਇਸ ਵਾਰ Karwachauth ਦੇ ਉੱਤੇ ਕਰਵਿਆਂ ਦਾ ਕੀ ਕੀ ਨਵਾਂ ਡਿਜ਼ਾਈਨ ਔਰ ਟ੍ਰੈਂਡ ਚੱਲ ਰਿਹਾ?
ਐਤਕੀ ਇਹ ਨਵੇਂ ਡਿਜ਼ਾਇਨ ਦੇ ਆਏ ਆ ਜੀ ਸਾਰੇ ਕਰਵੇ, ਨਾਲੇ ਆਹ ਛਾਲਣੀਆਂ ਵੀ ਨਵੇਂ ਡਿਜ਼ਾਇਨ ਦੀਆਂ ਗੋਟਾ ਲਗਾ ਕੇ ਤਿਆਰ ਕੀਤੀਆਂ ਹੋਈਆਂ।
ਅੱਛਾ, ਛਾਨਣੀਆਂ ਵੀ ਜਿਹੜੀਆਂ ਨਵੀਆਂ ਵਧੀਆ ਤਿਆਰ ਕੀਤੀਆਂ।
ਹਾਂਜੀ ਹਾਂਜੀ।
ਅੱਛਾ, ਕਿੱਦਾਂ ਦਾ ਟ੍ਰੈਂਡ ਅੱਜ ਦੀ ਤਰੀਕ 'ਚ ਚੱਲ ਰਿਹਾ? ਲੋਕ ਜ਼ਿਆਦਾਤਰ ਕਿੱਦਾਂ ਦੇ ਕਰਵਿਆਂ ਦੀ ਮੰਗ ਕਰਦੇ ਆ?
ਅੱਜ ਕੱਲ੍ਹ ਤਾਂ ਜ਼ਿਆਦਾ ਸਜਾਵਟ ਵਾਲਾ ਹੀ ਚੱਲਦਾ ਇਹ ਵਾਲਾ।
ਜਿਨ੍ਹਾਂ ਦੇ ਉੱਤੇ ਡਿਜ਼ਾਈਨ ਬਣੇ ਹੋਣ, ਡਿਜ਼ਾਈਨਰ ਹੋਣ ਯਾਨੀ ਕਿ।
ਹਾਂਜੀ, ਇਹ ਵਾਲਾ ਜ਼ਿਆਦਾ ਚੱਲਦਾ ਹੈ ਟੂਟੀ ਵਾਲਾ।
ਅੱਛਾ, ਡਿਜ਼ਾਈਨਰ ਜਿਹੜੇ। ਅੱਛਾ, ਇਹ ਕਰਵੇ ਦੇ ਨਾਲ ਨਾਲ ਹੋਰ ਕਿਹੜੀ ਕਿਹੜੀ ਸਮਾਨ ਦੀ ਖਰੀਦਦਾਰੀ ਹੁੰਦੀ ਹੈ?
ਹੋਰ ਆ ਦੀਵੇ ਵਿਕਦੇ ਹੈਗੇ ਕਲਰ ਵਾਲੇ, ਪਲੇਨ ਵਿਕਦੇ ਹੈਗੇ ਆ, ਤੁਲਸੀ ਦੀਵਾ ਹੈਗਾ।
ਹਾਂਜੀ,
ਇਹ ਸਾਰੀ ਆਈਟਮਾਂ ਨਾਲ ਹੀ ਵਿਕਦੀਆਂ ਪਈਆਂ।
ਨਾਲ ਹੀ ਵਿਕਦੇ ਆ। ਅਗਰ ਛਾਨਣੀ ਤੁਸੀਂ ਥੋੜੀ ਜਿਹੀ ਦਿਖਾਓ ਕਿ ਕਿੱਦਾਂ ਦੇ ਡਿਜ਼ਾਈਨਰ ਛਾਨਣੀਆਂ ਵਿਕਦੀਆਂ ਨੇ।
ਇਹ ਅਲੱਗ-ਅਲੱਗ ਡਿਜ਼ਾਈਨ ਵਾਲੀਆਂ ਹੁੰਦੀਆਂ ਵਾ, ਅਲੱਗ-ਅਲੱਗ ਡਿਜ਼ਾਈਨ ਹੁੰਦੇ ਆ ਇਹਦੇ।
ਆ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਡਿਜ਼ਾਈਨ ਨੇ, ਕਿਸੇ ਦੇ ਉੱਤੇ ਕਲਰਫੁੱਲ ਜਿਹੜੀ ਹੈ ਝਾਲਰ ਲਗਾਈ ਗਈ ਹੈ, ਕਿਸੇ ਦੇ ਉੱਤੇ ਡਾਇਮੰਡਸ ਔਰ ਕਲਰ ਨੂੰ ਜਿਹੜਾ ਮਹੱਤਵ ਦਿੱਤਾ ਗਿਆ ਤਾਂ ਜੋ ਤੁਹਾਡੇ ਅੱਛਾ ਕਰਦੀਆਂ ਨੇ ਵੀ ਮਹਿਲਾਵਾਂ ਆ ਕੇ ਵੀ ਸਾਡੇ ਡਿਜ਼ਾਈਨਰ ਥਾਲੀਆਂ ਦੇ ਨਾਲ ਹੀ ਮਿਲਦੀ ਜੁਲਦੀ ਚੀਜ਼ ਦਿਖਾਓ।
ਥਾਲੀਆਂ ਤਾਂ ਖਤਮ ਹੋ ਗਈਆਂ ਜੀ, ਆਹ ਛਾਲਣੀਆਂ ਹੀ ਪਈਆਂ ਇਸ ਟਾਈਮ।
ਵੈਸੇ ਮਹਿਲਾਵਾਂ ਮੰਗਦੀਆਂ ਇਦਾਂ ਦੀਆਂ?
ਹਾਂਜੀ ਹਾਂਜੀ।
ਕਿਹੜੀ ਕਿਹੜੀ ਚੀਜ਼ ਜ਼ਿਆਦਾ ਮੰਗਦੀਆਂ ਨੇ?
ਇਹ ਸਜਾਵਟ ਵਾਲੀ ਥਾਲੀ ਆਉਂਦੀ ਜਿੱਦਾਂ, ਉਹ ਪਈ ਹੈਗੀ।
ਹਾਂ,
ਉਹਦੇ ਨਾਲ ਗੜਵੀ ਹੁੰਦੀ ਹੈ, ਛਾਲਣੀ ਹੁੰਦੀ ਹੈ, ਇੱਕ ਥਾਲੀ ਹੁੰਦੀ ਹੈ, ਪੂਰਾ ਸੈੱਟ ਹੁੰਦਾ ਹੈ ਉਹ।
ਔਰ ਡਿਜ਼ਾਈਨਰ ਕਰਵਿਆਂ ਦਾ ਬਹੁਤ ਜ਼ਿਆਦਾ ਕਰੇਜ਼ ਜਿਹੜਾ ਚੱਲ ਪਿਆ। ਤੁਸੀਂ ਕਿਸ ਤਰ੍ਹਾਂ ਦੇ ਕਰਵੇ ਖਰੀਦੇ ਆ ਜੀ?
ਆਪਾਂ ਤਾਂ ਇਹ ਮਿੱਟੀ ਦੇ ਬਣੇ ਹੋਏ ਕਰਵੇ ਖਰੀਦੇ ਆ।
ਇਹੀ ਜ਼ਿਆਦਾ ਚੱਲਦੇ ਆ ਨਾ ਕਰਵਿਆਂ ਦੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਮਹੱਤਵ ਵੀ ਇਹਦਾ ਹੀ ਹੈਗਾ, ਪਰ ਅੱਜ ਕੱਲ ਡਿਜ਼ਾਈਨਰ ਹੋ ਗਿਆ ਨਾ, ਥਾਲੀਆਂ ਵੀ ਡਿਜ਼ਾਈਨਰ।
ਹਾਂਜੀ ਹਾਂਜੀ ਹਾਂਜੀ, ਡਿਜ਼ਾਈਨਰ ਥਾਲੀਆਂ ਬਹੁਤ ਆ ਗਈਆਂ ਬਾਜ਼ਾਰ 'ਚ। ਹਾਂਜੀ।
ਅੱਛਾ, ਤੁਸੀਂ ਕਿਸ ਤਰ੍ਹਾਂ ਦਾ ਕਰਵਾ ਪਸੰਦ ਕੀਤਾ ਹੈਗਾ?
ਮੈਂ ਤਾਂ ਆਪਣਾ ਜੋ ਪੁਰਾਣਿਕ ਹੈਗਾ ਉਹੀ ਹੈ, ਮਿੱਟੀ।
ਪੁਰਾਣੀ ਪ੍ਰਥਾ।
ਹਾਂ, ਪੁਰਾਣੀ।
ਅੱਛਾ, ਤੁਸੀਂ ਪੁਰਾਣੀ ਪ੍ਰਥਾ ਦੀ ਗੱਲ ਕੀਤੀ, ਜਿਹੜੀਆਂ ਬੱਚੀਆਂ ਨੇ ਹਨਾ ਅੱਜ ਪਹਿਲੀ ਵਾਰ ਵਰਤ ਰੱਖਣਾ ਹੈ, ਉਹਨਾਂ ਨੂੰ ਕੋਈ ਸਲਾਹ ਦੇਣਾ ਚਾਹੋਗੇ ਕਿ ਕਿਸ ਤਰ੍ਹਾਂ ਵਰਤ ਰੱਖਿਆ ਜਾ ਸਕਦਾ, ਕੀ ਮਹੱਤਵ ਹੋ ਸਕਦਾ ਇਹਨਾਂ ਦਾ?
ਦੇਖੋ, ਇਸ 'ਚ ਸਲਾਹ ਤਾਂ ਅੱਜ ਕੱਲ੍ਹ ਤਾਂ ਬੱਚੇ ਵੈਸੇ ਖੁਦ ਬਹੁਤ ਸਮਝਦਾਰ ਹੈਗੇ, ਅੱਜ ਕੱਲ੍ਹ ਦੇ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਹੈਗੇ ਆ ਜੀ। ਫਿਰ ਵੀ ਆਪਾਂ ਕਹਾਂਗੇ ਆਪਣੀ ਜਿਹੜੀ ਪੁਰਾਣਿਕ ਹੈਗੀ ਆ ਉਹਨੂੰ ਜ਼ਿਆਦਾ ਮਹੱਤਵ ਦੇਣ।
ਹਾਂ, ਬਿਲਕੁਲ ਸਹੀ।
ਠੀਕ ਹੈ।
ਪੁਰਾਣੀ ਮਹੱਤਵ ਦੇ ਨਾਲ ਔਰ ਵਿਧੀ ਨਾਲ ਰੱਖਿਆ ਗਿਆ ਵਰਤ ਹੀ ਵਰਤ।
ਵਰਤ ਹੈ, ਹਾਂਜੀ, ਠੀਕ, ਹਾਂਜੀ।
ਬਿਲਕੁਲ। ਥੋੜਾ ਜਿਹਾ ਸ਼ੇਅਰ ਕਰੋਗੇ ਕਿ ਕੀ ਅੱਜ ਦਾ ਦਿਨ ਕਰਨਾ ਚਾਹੀਦਾ ਔਰ ਕਿੱਦਾਂ ਵਰਤ ਰੱਖਣਾ ਚਾਹੀਦਾ?
ਅੱਜ ਦਾ ਦਿਨ ਜਿੰਨਾ ਹੋ ਸਕੇ ਅਸੀਂ ਭਗਵਾਨ ਦਾ ਨਾਮ ਲਓ, ਭੋਲੇਨਾਥ ਦਾ, ਮਾਤਾ ਪਾਰਵਤੀ ਦਾ, ਜਿੰਨਾ ਅਸੀਂ ਚੁਗਲੀ ਨਿੰਦਾ ਤੋਂ ਬਚ ਸਕੇ, ਅੱਛੇ ਕੰਮ ਕਰੋ ਉਹਦਾ।
ਅੱਛਾ, ਤੁਸੀਂ ਇਹ ਗੱਲ ਕਹੀ, ਕਈਆਂ ਨੂੰ ਇਤਰਾਜ਼ ਹੋਏਗਾ, ਪਰ ਮੈਂ ਗੱਲ ਜ਼ਰੂਰ ਪੁੱਛਣਾ ਚਾਹਾਂਗਾ। ਕਈ ਬੱਚੇ ਅੱਜ ਕੱਲ੍ਹ ਦੇ ਡਾਂਸ ਪਾਰਟੀਆਂ ਕਰਨ ਲੱਗ ਜਾਂਦੇ ਆ, ਤੰਬੋਲਾ ਖੇਲਣ ਲੱਗ ਜਾਂਦੇ ਆ, ਕਿੱਟੀ ਪਾਰਟੀਆਂ ਕਰਨ ਲੱਗ ਜਾਂਦੇ।
ਉਹੀ ਗੱਲ ਹੈ ਨਾ ਵੀਰੇ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਬਹੁਤ ਮੁਸ਼ਕਲ ਹੈ ਸਮਝਾਉਣਾ। ਇਹ ਤੁਸੀਂ ਦੱਸਣਗੇ ਤਾਂ ਹੀ ਇਹਨਾਂ ਨੂੰ ਪਤਾ ਲੱਗੇਗਾ।
ਕੀ
ਅਸੀਂ ਇਸ ਚੀਜ਼ ਨੂੰ ਭੁੱਲਦੇ ਜਾ ਰਹੇ ਹਾਂ, ਅਸੀਂ ਵੀ ਉਹਨਾਂ ਨਾਲ ਹੀ ਰਲ ਗਏ ਹਾਂ, ਤਾਂ ਸਾਡੀ ਸੰਸਕ੍ਰਿਤੀ ਦਾ ਪਤਾ ਕਿੱਦਾਂ ਲੱਗੇਗਾ?
ਬਿਲਕੁਲ, ਅੱਜ ਦਾ ਮਹੱਤਵ ਕੀ ਹੈ ਉਹ ਪਤਾ ਹੋਣਾ ਚਾਹੀਦਾ।
ਅੱਜ ਕੱਲ੍ਹ ਦਾ ਮਹੱਤਵ ਕੀ ਹੈ ਕਿ ਅਸੀਂ ਕਿੱਦਾਂ, ਕਿਸ ਲਈ ਅਸੀਂ ਵਰਤ ਰੱਖਦੇ ਹਾਂ, ਠੀਕ ਹੈ ਨਾ?
ਰੱਖਦੇ ਹਾਂ। ਬਿਲਕੁਲ ਬਿਲਕੁਲ ਜੀ, ਇਸ ਵਰਤ ਦਾ ਮਹੱਤਵ ਕੀ ਹੈ, ਉਸ ਮਹੱਤਵ ਨੂੰ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਹਾਂ, ਪਰ ਪੁਰਾਤਨ ਵਿਧੀ ਔਰ ਤਰੀਕੇ ਦੇ ਨਾਲ, ਵਿਧੀ ਦੇ ਨਾਲ ਰੱਖਿਆ ਗਿਆ ਵਰਤ ਜਿਹੜਾ ਹੈਗਾ ਉਹੀ ਸਫਲ ਹੁੰਦਾ ਹੈ।
Thank you.
ਇਸ ਤਰ੍ਹਾਂ ਨਹੀਂ ਹੈ, ਤੁਸੀਂ ਟਾਈਮ ਪਾਸ ਜਿਹੜਾ ਕਰ ਸਕਦੇ ਹੋ ਆਪਣੇ ਪਸੰਦ ਨਾਲ, ਜੋ ਵੀ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ, ਪਰ ਜਿਹੜੀ ਪੁਰਾਤਨ ਵਿਧੀ ਹੈ ਉਹਦੇ ਹਿਸਾਬ ਨਾਲ ਜਿਹੜਾ ਵਰਤ ਰੱਖਿਆ ਜਾਂਦਾ। ਔਰ ਕਿਉਂਕਿ ਵਰਤ ਪਤੀ ਦੀ ਲੰਬੀ ਉਮਰ ਲਈ ਇਹ ਵਰਤ ਰੱਖਿਆ ਜਾਂਦਾ ਹੈਗਾ। ਇੱਥੇ ਸਮਾਨ ਖਰੀਦਣ ਲਈ ਖਾਸ ਕਰਕੇ ਦੀਵੇ ਔਰ Karwachauth ਦਾ ਸਮਾਨ ਖਰੀਦਣ ਲਈ ਲੋਕ ਪਹੁੰਚੇ। ਤੁਸੀਂ ਕਿਸ ਤਰ੍ਹਾਂ ਦਾ ਕਰਵਾ ਪਸੰਦ ਕੀਤਾ ਜੀ?
झल्लर वाले।
ਝਾਲਰ ਵਾਲੇ ਡਿਜ਼ਾਈਨਰ।
हाँ जी, डिजाइनर।
ਅੱਛਾ, ਅੱਜਕੱਲ ਜ਼ਿਆਦਾਤਰ ਡਿਜ਼ਾਈਨਰ ਦਾ ਹੀ।
हाँ, कलरफुल और डिजाइनर वाले।
ਹਾਂ ਗੁੜੀਆ, ਇੱਧਰ ਨੂੰ ਆ ਜਾਓ। ਇੱਧਰ ਆ ਜਾਓ। ਅੱਛਾ, ਹਾਂ, ਕਿਸ ਤਰ੍ਹਾਂ ਦਾ ਖਾਸ ਕਰਕੇ ਅੱਜਕੱਲ ਟ੍ਰੈਂਡ ਚੱਲ ਰਿਹਾ ਕਰਵਿਆਂ ਦਾ? ਕਿਹੜੇ ਕਿਹੜੇ ਕਰਵੇ ਜ਼ਿਆਦਾ ਪਸੰਦ ਕੀਤੇ ਜਾ ਰਹੇ ਆ?
अलग अलग पसंद है सबकी, सबकी अलग अलग पसंद है ना।
हाँ, बिल्कुल।
हाँ,
अच्छा, आज आपने कौन सा पसंद किया करवा?
रेड वाला।
हाँ, कोई अपने सूट के साथ मैच करता हुआ,
ये वाला दिया रख दे।
अपने सूट के साथ मैच करता हुआ या कैसे?
ना ना, रेड ही लेती हूँ।
अच्छा, इसकी कोई कारण है, प्रथा है क्या?
पहले तो सिंपल ले करती, अब रेड लेने लग गई हूँ, झल्लर वाली, कलरफुल।
कलरफुल है ना।
हाँ जी।
अच्छा, अगर जो बच्चे नए हैं, व्रत रखते हैं, उनको महत्व नहीं पता होता ना Karwachauth का, अगर आप कुछ बताना चाहो कि।
वो स्टोरी में बताते हैं, स्टोरी में ही बताते हैं, जो कथा कहते हैं ना उनको उसमें सारा पता लग जाता है।
बिल्कुल बिल्कुल, वो सुनना चाहिए बच्चों को।
हाँ, हम हमारे साथ बैठते हैं बच्चे।
हाँ, सुनते हैं।
हाँ हाँ।
ਬਿਲਕੁਲ, ਤਾਂ Karwachauth ਦੀ ਇੱਕ ਕਥਾ ਹੈ, ਉਹ ਕਥਾ ਨੂੰ ਜਿਹੜਾ ਜ਼ਰੂਰ ਸੁਣਿਆ ਜਾਣਾ ਚਾਹੀਦਾ ਹੈ। ਔਰ ਇੱਥੇ ਤੁਸੀਂ ਦੇਖੋ ਕਿ ਕਰਵਾ ਖਰੀਦ ਰਹੇ ਨੇ ਔਰ ਨਾਲ ਦੀਵੇ ਵੀ ਪਸੰਦ ਦੇ ਜਿਹੜੇ ਨੇ ਖਰੀਦੇ ਗਏ ਨੇ। ਹਾਲਾਂਕਿ ਟ੍ਰੈਡੀਸ਼ਨ ਦੀ ਗੱਲ ਕੀਤੀ ਜਾਂਦੀ ਹੈਗੀ ਹੈ, ਕਿਉਂਕਿ ਜੋ ਪੁਰਾਣਾ ਤਰੀਕਾ ਹੈਗਾ ਉਹੀ ਜ਼ਿਆਦਾਤਰ ਕਈ ਪਸੰਦ ਵੀ ਕਰਦੇ ਆ। ਇੱਥੇ ਮੈਮ ਨੇ ਖਰੀਦਦਾਰੀ ਕੀਤੀ ਹੈ, ਪੁੱਛਦੇ ਹਾਂ। ਮੈਮ, ਤੁਸੀਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ Karwachauth?
ਤਿਆਰੀ ਤਾਂ ਜੋ ਮਤਲਬ ਹਮੇਸ਼ਾ ਤੋਂ ਚੱਲਦਾ ਆ ਰਿਹਾ ਵਹੀ ਚੀਜ਼ ਆ। ਹੁਣ ਜਿਸ ਤਰ੍ਹਾਂ ਕਰਵੇ ਲੈਣ ਆਏ ਆ, ਹੁਣ ਕਰਵੇ ਹੋਰ ਬਹੁਤ ਤਰ੍ਹਾਂ ਦੇ ਚੱਲ ਗਏ, ਸਿਲਵਰ, ਗੋਲਡਨ, ਲੇਕਿਨ ਮੈਂ ਰੈੱਡ ਹੀ ਲਿੱਤੇ ਕਿਉਂਕਿ ਰੈੱਡ ਹੀ ਜੋ ਹੈ ਉਹ ਟ੍ਰਡੀਸ਼ਨਲ ਤੌਰ 'ਤੇ ਹਮੇਸ਼ਾ ਯੂਜ਼ ਹੁੰਦਾ।
ਬਿਲਕੁਲ। ਅੱਛਾ, ਅੱਜ ਕੱਲ੍ਹ ਟ੍ਰੈਂਡ ਚੱਲ ਗਿਆ ਹੈਗਾ ਕਿ ਡਿਜ਼ਾਈਨਰ ਹੋਵੇ ਹਰ ਚੀਜ਼, ਚਾਹੇ ਉਹ ਥਾਲੀ ਹੈ, ਚਾਹੇ ਉਹ ਕਰਵਾ ਹੈ ਜਾਂ ਫਿਰ ਛਾਨਣੀ ਹੈ। ਉਹਨੂੰ ਕਿੱਦਾਂ ਦੇਖਦੇ ਹੋ ਕਿ ਜ਼ਿਆਦਾਤਰ ਡਿਜ਼ਾਈਨਰ ਹੀ ਮਾਰਕੀਟ 'ਚ ਹੈਗਾ?
ਸੋਸ਼ਲ ਮੀਡੀਆ ਜ਼ਿਆਦਾ ਆ ਗਿਆ ਨਾ, ਉਸ ਕਰਕੇ ਹਰ ਚੀਜ਼ ਨੂੰ ਕਹਿੰਦੇ ਕਿ ਮੇਰਾ ਉਸ ਤੋਂ ਬੈਟਰ ਹੋਵੇ ਜਾਂ ਮੇਰਾ ਉਸ ਤੋਂ ਬੈਟਰ ਹੋਵੇ, ਲੇਕਿਨ ਜੋ ਸਿੰਪਲ ਹੈ ਉਹ ਟ੍ਰਡੀਸ਼ਨਲ ਤੌਰ 'ਤੇ ਉਹ ਸਿੰਪਲ ਹੀ ਅੱਛਾ ਲੱਗਦਾ। ਜੋ ਫੈਸਟੀਵਲ ਹੈ ਉਹ ਟ੍ਰਡੀਸ਼ਨਲ ਹੀ ਤੌਰ 'ਤੇ ਮਨਾਉਣੇ ਚਾਹੀਦੇ ਹੈ।
ਬਿਲਕੁਲ। ਅੱਛਾ, ਇਹਦੇ ਉੱਤੇ ਆਪਾਂ ਮਹੱਤਵ ਹੈ ਨਾ ਦਿੰਦੇ ਹਾਂ। ਤੁਸੀਂ ਵੀ ਬਹੁਤ ਅੱਛੇ ਕਰਵੇ ਜਿਹੜੇ ਖਰੀਦੇ ਆ, ਦਿਖਾਓਗੇ ਅਗਰ ਕਿਸ ਤਰ੍ਹਾਂ ਦੇ ਕਰਵੇ ਤੁਸੀਂ ਖਰੀਦੇ ਹੈਗੇ ਆ? ਤਾਂ ਮੈਮ ਨੇ ਇਹ ਰੈੱਡ ਕਰਵੇ ਲਏ ਹੈਗੇ ਆ, ਤੁਸੀਂ ਦੇਖ ਸਕਦੇ ਹੋ, ਜੋ ਟ੍ਰੈਡੀਸ਼ਨ ਕਹਿੰਦਾ ਹੈਗਾ ਉਸੇ ਹਿਸਾਬ ਦੇ ਕਰਵੇ ਲਏ ਹੈ। ਅੱਛਾ ਮੈਮ, ਥੋੜਾ ਜਿਹਾ ਦੱਸੋਗੇ ਜਿਨ੍ਹਾਂ ਨੇ ਅੱਜ ਪਹਿਲੀ ਵਾਰ ਵਰਤ ਰੱਖਣਾ ਹੈ ਜਾਂ ਜੋ ਬੱਚੀਆਂ ਨਵੀਆਂ ਨੇ, ਤੁਸੀਂ ਟ੍ਰੈਡੀਸ਼ਨ ਦੀ ਗੱਲ ਕੀਤੀ ਤਾਂ ਕੀ ਮਹੱਤਵ ਹੈ ਵੈਸੇ ਅੱਜ ਦੇ ਦਿਨ ਦਾ ਵਿਸ਼ੇਸ਼?
ਮਹੱਤਵ ਤਾਂ ਇਹੀ ਹੈ ਕਿ ਉਹ ਆਪਣੇ ਹਸਬੈਂਡ ਲਈ ਰੱਖਦੇ ਆ ਫਾਸਟ, ਇਹੀ ਹੈ ਹੋਰ ਤੋਂ।
ਬਿਲਕੁਲ।
ਹਾਂਜੀ।
ਅੱਛਾ, ਕਿਸ ਤਰ੍ਹਾਂ ਇਸ ਦਿਨ ਨੂੰ ਜਿਹੜਾ ਹੈਗਾ ਖਾਸ ਬਣਾਉਣਾ ਚਾਹੀਦਾ? ਬਹੁਤ ਸਾਰੇ ਲੋਕ ਅੱਜ ਦੇ ਦਿਨ ਤੰਬੋਲਾ ਖੇਡਦੇ ਆ, ਡਾਂਸ ਪਾਰਟੀਆਂ ਕਰਦੇ ਆ, ਜਾਂ ਕਹੀਏ ਕਿ ਵਰਤ ਨੂੰ ਕਿੱਦਾਂ ਰੱਖਣਾ ਚਾਹੀਦਾ, ਕੀ ਪ੍ਰਥਾ ਹੈ?
ਟ੍ਰੈਡੀਸ਼ਨਲੀ?
ਟ੍ਰਡੀਸ਼ਨਲੀ ਤਾਂ ਇਹ ਹੈ ਕਿ ਆਪਣੇ ਘਰ ਰਹਿ ਕੇ ਜੋ ਹੁੰਦਾ, ਜੋ ਪਹਿਲੇ ਦੀ ਤਰ੍ਹਾਂ ਹੁੰਦਾ ਸੀਗਾ, ਬਟ ਹਾਂ ਅੱਜ ਕੱਲ੍ਹ ਬਹੁਤ ਪਾਰਟੀਜ਼ ਉਹੀ ਚੀਜ਼ ਆ ਗਈ ਕਿ ਸੋਸ਼ਲ ਮੀਡੀਆ ਨੂੰ ਲੈ ਕੇ, ਜਿਸ ਤਰ੍ਹਾਂ ਸੋਸ਼ਲ ਮੀਡੀਆ 'ਚ ਅੱਜ ਕੱਲ੍ਹ ਚੱਲ ਰਿਹਾ ਕਿ ਜਗ੍ਹਾ ਜਗ੍ਹਾ ਪਾਰਟੀਜ਼ ਹੁੰਦੀਆਂ ਕਰਵਾ ਦੀਆਂ, ਹੋਰ ਉਸ ਚੀਜ਼ ਨੂੰ ਲੈ ਕੇ ਅੱਜ ਕੱਲ੍ਹ ਦੇ ਬੱਚੇ ਥੋੜ੍ਹੇ ਜ਼ਿਆਦਾ ਉਸ ਵੱਲ ਜਾਂਦੇ ਹੈ। ਬਟ ਜੋ ਟ੍ਰਡੀਸ਼ਨਲ ਦੇ ਤੌਰ 'ਤੇ ਦੇਖਿਆ ਜਾਏ, ਉਹ ਤਾਂ ਫਿਰ ਇਹੀ ਅਸੀਂ ਜਿਸ ਤਰ੍ਹਾਂ ਸ਼ੁਰੂ ਤੋਂ ਰੱਖ ਰਹੇ ਹਾਂ, ਘਰ ਹੀ ਰਹਿਣਾ, ਸਭ ਕੁਛ ਕਰਨਾ, ਤਿਆਰੀ ਕਰਨੀ।
ਔਰ ਕਥਾ?
ਕਥਾ ਸ਼ਾਮ ਨੂੰ, ਜਿਸ ਤਰ੍ਹਾਂ ਅੱਜ ਕੱਲ੍ਹ ਮੰਦਿਰ ਵਗੈਰਾ ਜਾਂਦੇ ਹਾਂ, ਅਸੀਂ ਸ਼ੁਰੂ ਤੋਂ ਘਰ 'ਚ ਹੀ ਕਰਦੇ ਸੀ, ਬਟ ਹੁਣ ਮੰਦਿਰ 'ਚ ਜਾ ਕੇ ਲੋਕ ਜ਼ਿਆਦਾ ਕਰਦੇ ਆ ਜਾਂ ਕਿਸੇ ਨੂੰ ਬੁਲਾ ਕੇ ਕਰਵਾ ਲੈਂਦੇ ਹੈ।
ਹਾਂ,
ਉਹ ਹਰ ਕਿਸੇ ਦਾ ਆਪਣਾ ਆਪਣਾ ਹੈ, ਥਾਲੀਜ਼ ਐਕਸਚੇਂਜ ਕਰਦੇ ਹੈ, ਇਹ ਚੀਜ਼ ਹੋ ਜਾਂਦੀ ਹੈ।
ਅੱਛਾ, ਪੜੋਸੀਆਂ ਦੇ ਨਾਲ ਅੱਗੇ ਟ੍ਰੈਂਡ ਹੁੰਦਾ ਸੀ ਕਿ ਇੱਕ ਘਰ 'ਚ ਇਕੱਠੇ ਹੋ ਗਈਆਂ ਮਹਿਲਾਵਾਂ, ਹਨਾ, 5-10 ਇਕੱਠੀਆਂ ਹੋ ਗਈਆਂ ਤੇ ਉਹ ਸੈਲੀਬ੍ਰੇਟ ਕਰਦੀਆਂ ਸੀ। ਕੀ ਲੱਗਦਾ ਕਿ ਉਹ ਘਟਦਾ ਜਾ ਰਿਹਾ ਥੋੜਾ?
ਹਾਂਜੀ, ਕਿਉਂਕਿ ਅੱਜ ਕੱਲ੍ਹ ਕਿਸੇ ਦਾ ਨਾ ਕਿਸੇ ਨਾਲ ਮੇਲ ਮਿਲਾਪ ਨਹੀਂ ਹੈ। ਜਿਸ ਤਰ੍ਹਾਂ ਲਗਾ ਲਓ ਹਰ ਕੋਈ ਆਪਣੇ ਆਪਣੇ ਘਰ 'ਚ ਰਹਿਣਾ ਜ਼ਿਆਦਾ ਪਸੰਦ ਕਰਦਾ ਹੈ।
ਸੋਸ਼ਲ ਮੀਡੀਆ।
ਬਸ ਇਹੀ ਚੀਜ਼ ਹੈ।
ਬਿਲਕੁਲ ਬਿਲਕੁਲ। ਔਰ Karwachauth ਮੇਲ ਮਿਲਾਪ ਦਾ ਵੀ ਤਿਉਹਾਰ ਹੈ ਔਰ ਪਤੀ ਦੀ ਲੰਬੀ ਉਮਰ ਦੇ ਲਈ ਇਹ ਜਿਹੜਾ ਵਰਤ ਰੱਖਿਆ ਜਾਂਦਾ ਹੈ, ਪਰ ਜੋ ਟ੍ਰੈਡੀਸ਼ਨ ਹੈ, ਕਥਾ ਸੁਣਨੀ ਹੈ ਔਰ ਸਭ ਤੋਂ ਬੜੀ ਗੱਲ ਕੀ ਆਪਣੇ ਸ਼ਰਧਾ ਭਾਵ ਨਾਲ ਇਹ ਵਰਤ ਰੱਖਣਾ ਹੈਗਾ, ਪੂਜਾ ਕਰਨੀ ਹੈ। ਔਰ ਚੰਦਰਮਾ ਨੂੰ ਅਰਘ ਦੇਣ ਲਈ ਜਿਹੜੇ ਇਹ ਕਰਵਿਆਂ ਦਾ ਵਿਸ਼ੇਸ਼ ਮਹੱਤਵ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਵਿਸ਼ੇਸ਼ ਕਰਵੇ ਇੱਥੇ ਲੋਕ ਲੈਣ ਲਈ ਪਹੁੰਚ ਰਹੇ ਨੇ। ਔਰ ਅੱਜ ਕੱਲ ਜੋ ਟ੍ਰੈਂਡ ਚੱਲ ਰਿਹਾ ਹੈ, ਵਿਸ਼ੇਸ਼ ਕਰ ਡਿਜ਼ਾਈਨਰ ਕਰਵਿਆਂ ਦਾ ਮਹੱਤਵ ਹੈ, ਪਰ ਜਿਹੜੇ ਲੋਕ ਟ੍ਰੈਡੀਸ਼ਨਲ ਫੋਲੋ ਕਰਦੇ ਨੇ ਉਹ ਅੱਜ ਵੀ ਲਾਲ ਕਲਰ ਦਾ ਜਿਹੜਾ ਕਰਵਾ ਪਸੰਦ ਕਰਦੇ ਆ। ਔਰ ਖਾਸ ਕਰਕੇ ਜਿਹੜੇ ਨਵੇਂ ਯੁਵਾ ਨੇ, ਬੱਚੇ ਨੇ, ਉਹਨਾਂ ਦੇ ਲਈ ਜਿਹੜਾ ਟ੍ਰੈਡੀਸ਼ਨ ਮਹੱਤਵ ਨਹੀਂ ਕਰਦਾ ਹੈਗਾ, ਉਹਨਾਂ ਨੂੰ ਆਪਣਾ ਡਿਜ਼ਾਈਨਰ ਜ਼ਿਆਦਾ ਪਸੰਦ ਹੈ। ਅੱਛਾ, ਅੱਜ ਕੱਲ੍ਹ ਦੇ ਬੱਚੇ ਡਿਜ਼ਾਈਨਰ ਲੱਭਦੇ ਆ ਹਰ ਚੀਜ਼, ਚਾਹੇ ਕਰਵੇ ਦੀ ਥਾਲੀ ਹੋਵੇ, ਕਰਵਾ ਹੋਵੇ।
और जी यही जरूरी है जी, बहुत जरूरी।
ਇਹੀ ਜ਼ਰੂਰੀ ਹੈ ਬਿਲਕੁਲ। ਅੱਛਾ, ਤੁਸੀਂ ਕਿਸ ਤਰ੍ਹਾਂ ਦਾ ਡਿਜ਼ਾਈਨਰ?
मैं डिजाइनर लेके चली हूँ, बच्चे यही पसंद करते हैं।
ਅੱਛਾ, ਕੀ ਅੱਜ ਦੇ ਦਿਨ 'ਚ ਖਾਸ ਕੀ ਕੀ ਸਮਾਨ ਦੀ ਖਰੀਦਦਾਰੀ ਹੈਗੀ ਹੈ?
खरीदारी आज करवा मट्ठियाँ, सारी थाली, छालनी भी सब कुछ लेके जाते हैं।
ਹਾਂ ਜੀ, ਬਹੁਤ ਬਹੁਤ ਧੰਨਵਾਦ ਜੀ।
हाँ।
ना।
ਇੱਕ ਮਿੰਟ ਜੀ। मैम, क्या क्या खरीदा आज आपने?
मैंने एक Karwachauth और ख़रीदा है और सीख ख़रीदा है, उसमें लगा के पूजा करेंगे।
बिल्कुल। अच्छा, Karwachauth पे ना करवे की ज़्यादा महत्व होती है, आजकल तो डिजाइनर चल पड़ा सब, आपने कौन सा पसंद किया?
मैंने डिजाइनर वाला पसंद किया है।
आजकल यही चल रहा है।
हाँ, यही चल रहा है।
बिल्कुल। अच्छा, छन्नी का क्या महत्व है और ये सीख, इसका क्या महत्व होता है आज के दिन?
वो सीख लगा के उसमें पूजा करते हैं और चलनी से चांद को देख के अर्घ देते हैं।
अच्छा, आप कितने बजे पूजा करोगे या रात को चंद्रमा देखने के बाद ही व्रत संपूर्ण होगा?
8 बजे के बाद।
8 ਵਜੇ ਕੇ ਬਾਅਦ।
हाँ।
8 ਵਜੇ ਦੇ ਕਰੀਬ ਜਿਹੜੀ ਹੈ ਚੰਦਰਮਾ ਯਾਨੀ ਕਿ ਜਦੋਂ ਆ ਜਾਂਦਾ ਉਦੋਂ ਪੂਜਾ ਕੀਤੀ ਜਾਂਦੀ ਹੈ ਔਰ ਕਈ ਲੋਕ 4 4:30 ਵਜੇ ਜਿਹੜੀ ਹੈ ਪੂਜਾ ਕਰਦੇ, ਉਸ ਤੋਂ ਬਾਅਦ ਕੁਝ ਖਾਂਦੇ ਪੀਂਦੇ ਹੈ। ਪਰ ਇੱਥੇ ਤੁਸੀਂ ਦੇਖੋ ਕਿ ਕਰਵੇ ਦੇ ਵਿੱਚ ਖਾਸ-ਖਾਸ ਚੀਜ਼ਾਂ ਜਿਹੜੀਆਂ ਨੇ ਇੱਥੇ ਲਿਆਂਦੀਆਂ ਗਈਆਂ ਨੇ। ਕੀ ਕੀ ਇਸ ਵਾਰ ਖਾਸ ਜਿਹੜਾ ਹੈਗਾ ਤੁਹਾਡੇ ਕੋਲ ਕਰਵੇ ਦੇ ਵਿੱਚ ਨਵੇਂ-ਨਵੇਂ ਡਿਜ਼ਾਈਨ ਆਏ ਹੈ?
डिजाइन थाल का डिजाइन नवा आया हैगा ते करवा का नया डिजाइन आया हैगा और भी है, प्लेटा भी है नवी।
ਪਲੇਟਾਂ। ਅੱਛਾ, ਅੱਜ ਕੱਲ ਜ਼ਿਆਦਾਤਰ ਲੇਡੀਜ਼ ਨਾ ਡਿਜ਼ਾਈਨਰ ਜ਼ਿਆਦਾ ਪਸੰਦ ਕਰਦੀਆਂ ਨੇ,
हाँ, डिजाइन ज़्यादा पसंद करती है आज।
ਹੈ ਨਾ, ਵੀ ਡਿਜ਼ਾਈਨਰ ਹੋਵੇ ਉਹ ਉਹੀ ਲਏ।
हाँ, वो ही पसंद ज़्यादा करती है।
अच्छा, अभी तक आपके सबसे ज्यादा करवे कौन से जो है ज्यादा डिजाइन ਵਾਲੇ?
ज़्यादा डिजाइन वाले बिक रहे हैं। हाँ
ਤਾਂ ਡਿਜ਼ਾਈਨਰ ਕਰਵਿਆਂ ਦੀ ਜਿਹੜੀ ਹੈ ਜ਼ਿਆਦਾ ਵਿਕਰੀ ਹੈ, ਪਰ ਛੰਨਣੀਆਂ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਜਿਹੜੀ कौन सी वाली?
ज़्यादा फैंसी वाली बिक रही है। फैंसी वाली ज़्यादा बिक रही है।
फैंसी है ना, जिस पर गोटे वगैरह लगे।
हाँ जी, गोटे लगे हुए है, वो भी ज़्यादा बिक रही है।
बिल्कुल। अच्छा, कुछ महंगा है या सामान या सस्ता ही है अभी?
सही रेट चल रहा है बस।
ਬਿਲਕੁਲ, ਇੱਥੇ ਡਿਜ਼ਾਈਨਰ ਛੰਨਣੀਆਂ ਨੇ, ਉਹਦੇ ਨਾਲ ਮੈਚ ਕਰਦੇ ਹੋਏ ਕਰਵੇ ਨੇ। ਕਰਵਿਆਂ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਨਵੇਂ-ਨਵੇਂ ਡਿਜ਼ਾਈਨ ਜਿਹੜੇ ਨੇ ਜ਼ਿਆਦਾ ਪਸੰਦ ਕੀਤੇ ਜਾ ਰਹੇ ਹੈ ਔਰ ਡਿਜ਼ਾਈਨਰ ਕਰਵਿਆਂ ਦੀ ਖਾਸ ਮੰਗ ਹੈਗੀ ਆ ਔਰ ਉਹਦੇ ਨਾਲ ਦੀਵੇ ਜਿਹੜੇ ਨੇ ਉਹ ਵੀ ਡਿਜ਼ਾਈਨਰ ਲੋਕ ਪਸੰਦ ਕਰਦੇ। ਇੱਥੇ ਤੁਹਾਨੂੰ ਮੈਂ ਦਿਖਾ ਦਿੰਦਾ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਨੇ। ਇਹ ਇਸੀ ਕਾਰਨ ਨੇ ਕਿ ਮਹਿਲਾਵਾਂ ਜਿਹੜੀਆਂ ਆਉਂਦੀਆਂ ਨੇ ਡਿਜ਼ਾਈਨਰ ਜਿਹੜੀਆਂ ਨੇ ਕਰਵੇ ਔਰ ਡਿਜ਼ਾਈਨਰ ਹੀ ਦੀਵੇ ਪਸੰਦ ਕਰਦੀਆਂ ਨੇ। ਦੁਕਾਨਦਾਰ ਇੱਥੇ ਮੌਜੂਦ ਹੈ ਤੇ ਬਿਲਕੁਲ ਟ੍ਰੈਡੀਸ਼ਨ ਔਰ ਨਾਲ ਇਹਦੇ ਜਿਹੜੀ ਪ੍ਰਥਾ ਜੁੜੀ ਹੋਈ ਹੈ ਉਹ ਇਹੀ ਹੈ ਕਿ ਸਮਾਨ ਦੀ ਜਿਹੜੀ ਖਰੀਦਦਾਰੀ ਤੁਸੀਂ ਕਰ ਰਹੇ ਹੋ ਉਹ ਸ਼ਰਧਾ ਭਾਵ ਨਾਲ ਹੋਵੇ ਔਰ ਅੱਜ ਕੱਲ੍ਹ ਟ੍ਰੈਂਡ ਹੈ ਡਿਜ਼ਾਈਨਰ ਦਾ, ਤਾਂ ਉਹਦੇ ਵਿੱਚ ਕੁਝ ਵੀ ਗਲਤ ਨਹੀਂ ਹੈ। ਪਵਿੱਤਰ ਤਿਉਹਾਰ ਹੈ Karwachauth ਦਾ ਔਰ Karwachauth ਦੀ ਖਰੀਦਦਾਰੀ ਜਿਹੜੀ ਹੈ ਚੱਲ ਰਹੀ ਹੈ। ਕੁਝ ਲੋਕ ਟ੍ਰੈਡੀਸ਼ਨਲ ਨੂੰ ਪਸੰਦ ਕਰ ਰਹੇ ਹੈ ਔਰ ਕੁਝ ਜਿਹੜੇ ਨੌਜਵਾਨ ਨੇ, ਉਹ ਜਿਹੜੇ ਡਿਜ਼ਾਈਨਰ ਨੇ, ਉਹ ਕਰਵਿਆਂ ਨੂੰ ਜ਼ਿਆਦਾ ਪਸੰਦ ਕਰਦੇ ਹੋਏ ਨਜ਼ਰ ਆ ਰਹੇ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.